ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਘਰੇ ਠੀਕ ਠਾਕ ਹੋਣਗੇ। ਅਸੀਂ ਵੀ ਘਰੇ ਠੀਕ ਠਾਕ ਆ। ਅੱਜ ਅਸੀਂ ਵਲੌਗ ਲੈ ਕੇ ਆਏ ਆ, ਨਿਊ ਵਲੌਗ।
ਹੈਲੋ ਗਾਈਜ਼, ਅੱਜ ਹੋਈ ਜੀ ਡਬਲ ਸਟਾਰਟਿੰਗ। ਸੋ ਅੱਜ ਫਤਿਹ ਨੂੰ ਸੀ ਚਾਅ ਕਾਫੀ ਦਿਨਾਂ ਮਗਰੋਂ, ਕਹਿੰਦਾ ਅੱਜ ਬਲੌਗ ਦੀ ਸਟਾਰਟਿੰਗ ਕਰਨੀ ਹੈ ਮੈਂ ਮੰਮਾ। ਮੈਂ ਕਿਹਾ ਠੀਕ ਆ, ਕੋਈ ਗੱਲ ਨਹੀਂ ਵੀ ਤੂੰ ਕਰ ਲਾ। ਹਾਂਜੀ, ਉਹਦੇ ਕਰਕੇ ਹੋਈ ਸੀ ਡਬਲ ਸਟਾਰਟਿੰਗ। ਇੱਥੇ ਅਸੀਂ ਘਰ ਦੇ ਕੰਮ ਕਰ ਲਏ ਸੀ ਘਰ। ਦਿਨ ਸੀ ਸ਼ਨੀਵਾਰ ਦਾ। ਇੱਥੇ ਕੱਪੜੇ ਵਗੈਰਾ ਧੋ ਲਏ ਸੀ, ਸਾਫ਼ ਸਫਾਈ ਵੀ ਕਰ ਲਈ ਸੀ, ਸਾਰਾ ਕੁਛ ਕਰਕੇ ਇੱਥੇ ਪੀਣ ਲੱਗੀ ਸੀ ਮੈਂ ਤੇ ਮੰਮੀ ਚਾਹ। ਸੌਕਸ ਧੋ ਕੇ ਅਸੀਂ ਮੰਜੇ ਦੇ ਉੱਪਰ ਹੀ ਰੱਖੀਆਂ ਪਈਆਂ ਸੀ, ਸੁਕਾ ਲਈਆਂ ਸੀਗੀਆਂ ਅਤੇ ਅਸੀਂ ਕਿਹਾ ਵੀ ਚਲ ਚਾਹ ਪੀਂਦੇ ਹਾਂ, ਚਾਹ ਪੀ ਕੇ ਫਿਰ ਦੇਖਦੇ ਹਾਂ ਕੋਈ ਹੋਰ ਕੰਮ ਕਾਰ। ਇੱਕ ਤਾਂ ਇਹ ਹੋ ਜਾਂਦਾ ਵੀ ਮੌਸਮ ਹੋ ਗਿਆ ਸੀ ਬਹੁਤ ਸੋਹਣਾ ਜੀ, ਹੁਣ ਲੱਗ ਗਈ ਸੀ ਕਈ ਦਿਨ ਤੋਂ ਧੁੱਪ ਨਿਕਲਣ। ਕਹਿੰਦੇ ਹੁਣ ਧੁੱਪ ਨਿਕਲਦੇ ਆ, ਹੁਣ ਜਾਣੀ ਊਂ ਬੈਠਿਆਂ ਦੇ ਐਂ ਹੁੰਦਾ ਵੀ ਫਿਰ ਚੁੱਭਦੀ ਆ ਧੁੱਪ। ਇੱਕ ਤਾਂ ਜੀ ਸਰੀਰ ਜਿਹਾ ਨਹੀਂ ਸੀ ਠੀਕ, ਮੇਰਾ ਮੋਢਾ ਦੁਖਦਾ ਸੀ। ਕੱਲ੍ਹ ਜਿਵੇਂ ਬਲੌਗ 'ਚ ਦੱਸਿਆ ਸੀ ਮੇਰੀ ਬੱਖੀ ਦੀ ਨਾੜ ਚੜ੍ਹੀ ਹੋਈ ਸੀ, ਪਰ ਅੱਜ ਉੱਧਰਲੀ ਸਾਈਡ ਦਾ ਹੀ ਮੋਢਾ ਦੁਖਦਾ ਸੀ, ਉਹਦੇ ਕਰਕੇ ਮਨ ਜਿਹਾ ਹੋਰੇ ਲੋਟ ਹੋਇਆ ਪਿਆ ਸੀਗਾ। ਮੈਂ ਕਿਹਾ ਕੁਛ ਨਾ ਕੁਛ। ਇੱਥੇ ਅਸੀਂ ਚਾਹ ਪੀ ਕੇ ਹਟੇ ਸੀ ਅਤੇ ਜਾਨਵਰ ਵੀ ਬੜੇ ਚਾਅ ਜਿਹੇ ਦੇ ਵਿੱਚ ਫਿਰਦੇ ਸੀ। ਮੈਂ ਅਤੇ ਮੰਮੀ ਹੱਸਦੇ ਸੀ, ਅਸੀਂ ਕਿਹਾ ਇਹਨਾਂ ਨੂੰ ਵੀ ਚਾਅ ਚੜ੍ਹਿਆ ਪਿਆ ਵੀ ਕਾਫੀ ਦਿਨਾਂ ਮਗਰੋਂ ਧੁੱਪ ਨਿਕਲਣ ਲੱਗੀ ਆ ਨਾ, ਉਹਦੇ ਕਰਕੇ ਮੈਂ ਕਿਹਾ ਇਹ ਵੀ ਨੱਚਦੇ ਫਿਰਦੇ ਨੇ ਐਨ ਚਾਅ 'ਚ। ਬਹੁਤ ਸੋਹਣਾ ਫਿਰਦੇ ਸੀਗੇ, ਕਾਫੀ ਡਾਰਾਂ ਜਿਹੀਆਂ ਜਾਣੀ ਬਣੀਆਂ ਹੋਈਆਂ ਕਾਵਾਂ ਦੀਆਂ, ਕਬੂਤਰਾਂ ਦੀਆਂ। ਜਿਵੇਂ ਕਈ ਵਾਰੀ ਆਪਾਂ ਕਹਿੰਦੇ ਹੁੰਦੇ ਨਾ ਵੀ ਕਿਸੇ ਦੇ ਘਰ ਵਿਆਹ ਏ, ਉੱਥੇ ਨਹੀਂ ਐਵੇਂ ਫਿਰਦੇ ਹੁੰਦੇ ਮੰਡਰਾਉਂਦੇ ਜੇ ਉੱਦਾਂ, ਪਰ ਪਿੰਡ 'ਚ ਤਾਂ ਹੈ ਨਹੀਂ ਸੀ ਕੋਈ। ਉਹ ਫਿਰ ਬੈਠੇ ਸੀ ਮਤਲਬ ਨਾਲ ਦੇ ਹੀ ਘਰ, ਅਤੇ ਉੱਥੇ ਲਾਈਨ ਵਾਰ ਉਹਨਾਂ ਦੇ ਐਨ ਬਨੇਰੇ ਦੇ ਉੱਪਰ ਬੈਠੇ ਸੀ। ਉਹ ਆ ਜੀ ਆਪਣਾ ਗੁਰਦੁਆਰਾ ਸਾਹਿਬ, ਬਸ ਆਹੀ ਦੋ ਘਰ ਨੇ ਵਿਚਾਲੇ ਜਿਹੜੇ ਆਪਣੇ ਆਉਂਦੇ ਨੇ, ਆਪਾਂ ਨੂੰ ਬਹੁਤ ਨੇੜੇ ਆ। ਚਲੋ ਜੀ, ਇਹ ਵੀ ਪਰਮਾਤਮਾ ਦੀ ਬਹੁਤ ਵਧੀਆ ਗੱਲ ਆ ਹੈ ਨਾ, ਵੀ ਨੇੜੇ ਕਰਕੇ ਚਲੋ ਐਂ ਹੁੰਦਾ ਵੀ ਜਾਣਾ ਸੌਖਾ, ਜੇ ਥੋੜ੍ਹਾ ਵੀ ਟਾਈਮ ਹੁੰਦਾ ਅਗਲਾ ਭੱਜ ਕੇ ਜਾ ਆਉਂਦਾ ਹੁੰਦਾ ਹੈ ਨਾ, ਵੀ ਚੱਲ ਛੇਤੀ ਛੇਤੀ ਜਾ। ਉਸ ਤੋਂ ਬਾਅਦ ਫਿਰ ਕੀਤੀ ਵੀ ਅੱਜ ਬਣਾਉਂਦੇ ਹਾਂ ਗਾਜਰ ਮਟਰਾਂ ਦੀ ਸਬਜ਼ੀ। ਮਟਰ ਤਾਂ ਕੱਢ ਲਏ ਸੀ ਪਹਿਲਾਂ ਹੀ ਅਤੇ ਫਿਰ ਚਲੇ ਗਏ ਗਾਜਰਾਂ ਵੱਟਣ। ਅਤੇ ਮੈਂ ਅਤੇ ਮੰਮੀ ਗਏ ਸੀ ਗਾਜਰਾਂ ਵੱਟਣ, ਜਾਨੂੰ ਡੈਡੀ ਜੀ ਆਏ, ਕਹਿੰਦੇ ਵੀ ਲਿਆਓ, ਕਹਿੰਦੇ ਮੈਂ ਵੀ ਪਟਾ ਦਿੰਦਾ। ਮੈਂ ਹਜੇ ਹੱਸਦੀ ਸੀ, ਮੈਂ ਕਿਹਾ ਵੀ ਮੈਨੂੰ ਲੋਕ ਦੇਖ ਕੇ ਕਹਿਣਗੇ ਵੀ ਤੂੰ ਵੀ ਕੋਈ ਕੰਮ ਕਰ ਲਿਆ ਕਰ, ਵੀ ਤੇਰੇ ਮੰਮੀ ਡੈਡੀ ਉਹ ਕਰਦੇ ਹੁੰਦੇ ਨੇ। ਮੰਮੀ ਕਹਿੰਦੇ ਤੂੰ ਕਹਿੰਦੇ ਕਹਿ ਦੀ ਵੀ ਮੈਂ ਵੀਡੀਓ ਬਣਾਉਂਦੀ ਹੁੰਦੀ ਹਾਂ, ਵੀ ਤਾਂ ਕਰਕੇ। ਬਸ ਉੱਦਾਂ ਹੀ ਹੁਣ ਮੈਂ ਅਤੇ ਮੰਮੀ ਗਏ ਸੀਗੇ ਅਤੇ ਫਿਰ ਡੈਡੀ ਜੀ ਕਹਿੰਦੇ ਚਲੋ ਇਹ ਹੋ ਜਾਂਦਾ ਹੈ ਨਾ, ਹੁਣ ਆਪਾਂ ਇਹ ਵੀ ਨਹੀਂ ਕਹਿੰਦੇ ਹੈਗੇ ਵੀ ਨਹੀਂ ਤੁਸੀਂ ਨਾ ਕਰੋ, ਤੁਸੀਂ ਨਾ ਕਰੋ।
ਸਿਆਣਿਆਂ ਨੂੰ ਵਧੀਆ ਨਹੀਂ ਲੱਗਦਾ ਹੈਗਾ ਵੀ ਨਿਆਣੇ ਟੋਕ ਟਕਈਆ ਜਿਹਾ ਕਰਨ। ਉਸ ਤੋਂ ਬਾਅਦ ਫਿਰ ਜਦ ਨੂੰ ਇਹ ਆਂਟੀ ਆ ਗਏ ਸੀਗੇ ਅਤੇ ਮੈਂ ਅਤੇ ਮੰਮੀ ਸਬਜ਼ੀ ਕੱਟਣ ਲੱਗਦੇ ਸੀ। ਫਿਰ ਤਾਂ ਕਰਕੇ ਆਂਟੀ ਕਹਿੰਦੇ ਲੈ ਚੱਲ ਮੈਂ ਕਟਾਉਂਦੀ ਹਾਂ। ਉਹ ਮੈਨੂੰ ਛਿੱਲਣ, ਮਤਲਬ ਛਿੱਲਣ ਲੱਗ ਗਏ ਸੀਗੇ, ਮਤਲਬ ਛਿੱਲ ਕੇ ਦੇਣ ਲੱਗ ਗਏ ਸੀ। ਛਿੱਲਣ ਵੀ ਨਹੀਂ, ਮੀਨਸ ਕਰੋੜਨ। ਅਸੀਂ ਤਾਂ ਕਰੋੜ ਕੇ ਹੀ ਕਹਿੰਦੇ ਹਾਂ, ਬਾਕੀ ਹਰ ਇੱਕ ਦੇ ਆਪਦੇ ਆਪਦੇ ਏਰੀਏ ਦੇ ਮੁਤਾਬਕ ਹੋਊਗਾ ਨਾ ਵੀ ਕੌਣ ਕਿੱਥੇ ਕੀ ਕਹਿੰਦਾ ਏ। ਅਤੇ ਮੈਂ ਕੱਟਣ ਲੱਗ ਗਈ ਸੀ ਗਾਜਰ। ਮੰਮੀ ਜਦ ਨੂੰ ਮਸਾਲਾ ਤਿਆਰ ਕਰਦੇ ਸੀ, ਮੰਮੀ ਕਹਿੰਦੇ ਵੀ ਚੱਲ ਮੈਂ ਲਸਣ ਵਗੈਰਾ ਛਿੱਲ ਲੈਂਦੀ ਹਾਂ, ਵੀ ਧੁੱਪ ਦੇ ਵਿੱਚ ਬੈਠਿਆਂ ਕਰਕੇ ਇਹ ਹੋ ਜਾਂਦਾ ਵੀ ਚੱਲ ਹੈ ਨਾ। ਹੋਰ ਅੱਜ ਮਸ਼ੀਨ ਮਸ਼ੂਨ ਦਾ ਕੁਛ ਹੈ ਜਿਹਾ ਨਹੀਂ ਸੀ, ਮਤਲਬ ਕੋਈ ਸਲਾਹ ਜਿਹੀ ਨਹੀਂ ਬਣੀ ਕੁਛ, ਤੁਹਾਨੂੰ ਪਤਾ ਹੀ ਆ ਨਾ ਵੀ ਇਹ ਸਬਜ਼ੀ ਸੁਬਜ਼ੀ ਨੂੰ ਟਾਈਮ ਲੱਗ ਜਾਂਦਾ। ਉਸ ਤੋਂ ਬਾਅਦ ਆਪਾਂ ਫਿਰ ਚੁੱਲ੍ਹੇ 'ਤੇ ਹੀ ਬਣਾਈ ਦਾਲ ਆਹ ਮਤਲਬ ਸਬਜ਼ੀ ਬਣਾਈ, ਰੋਟੀ ਬਣਾਈ। ਫਿਰ ਇੱਥੇ ਲੱਗੇ ਸੀ ਰੋਟੀ ਖਾਣ। ਇੱਥੇ ਵੀ ਮੈਂ ਕਰਦੀ ਸੀ, ਮੈਂ ਕਿਹਾ ਦੇਖਿਓ ਵੀ ਮੇਰਾ ਮੋਢਾ ਬਹੁਤ ਦਰਦ ਕਰਦਾ ਏ ਅੱਜ। ਅਤੇ ਫਿਰ ਉਹਦੇ ਕਰਕੇ ਹੀ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਹੁਣ ਰੋਟੀ ਖਾ ਕੇ ਫਿਰ ਵੀ ਜਿਹੜੀ ਕੱਲ੍ਹ ਨਾੜ ਦੀ ਉਹ ਲਈ ਸੀ ਦਵਾਈ, ਉਹਦੇ ਵਿੱਚੋਂ ਪਈ ਸੀ ਇੱਕ ਦੋ ਕੁ ਖੁਰਾਕਾਂ। ਮੈਂ ਕਿਹਾ ਵੀ ਚਲੋ ਐਂ ਕਰੂੰਗੀ ਵੀ ਰਾਤ ਨੂੰ ਉਹੀ ਲੈ ਕੇ ਪਊਂਗੀ, ਵੀ ਉਹਦੇ ਵਿੱਚ ਪੇਨ ਕਿਲਰ ਤਾਂ ਹੋਊਗੀ ਉਹ, ਵੀ ਉਹ ਤਾਂ ਪਤਾ ਹੀ ਆ ਵੀ ਹਰ ਇੱਕ ਦਵਾਈ ਦੇ ਵਿੱਚ ਪਾਉਂਦੇ ਹੀ ਨੇ ਇਹ। ਮੈਂ ਕਿਹਾ ਵੀ ਫਿਰ ਉਹ ਲਈ ਅਤੇ ਦੇਖਦੇ ਹਾਂ ਵੀ ਸਵੇਰ ਤੱਕ ਕਿਵੇਂ ਆ, ਸਵੇਰ ਤੱਕ ਹਟਦਾ ਏ ਜਾਂ ਫੇਰ ਦੁਬਾਰਾ ਸਟਾਰਟ ਹੁੰਦਾ ਏ। ਇੱਥੇ ਅਸੀਂ ਰੋਟੀ ਖਾਣ ਲੱਗ ਗਏ ਸੀ। ਫਤਿਹ ਨੂੰ ਗਾਜਰ ਮਟਰਾਂ ਦੀ ਸਬਜ਼ੀ ਪਸੰਦ ਨਹੀਂ ਸੀ ਹੈਗੀ। ਉਹ ਆਪੇ ਲੱਗਿਆ ਹੋਇਆ ਸੀ ਕਿਚਨ 'ਚ, ਮੰਮਾ ਮੈਂ ਰੋਟੀ ਦੇ ਉੱਪਰ ਆਹ ਲਾ ਕੇ ਖਾਣਾ, ਮੈਂ ਉਹ ਲਾ ਕੇ ਖਾਣਾ, ਇੱਦਾਂ ਆਪਦੀ ਲਾਣੇਦਾਰੀ ਲੱਗਿਆ ਹੋਇਆ ਸੀ ਕਰਨ। ਅਸੀਂ ਰੋਟੀ ਖਾ ਰਹੇ ਸੀ। ਕੁਛ ਮੇਰਾ ਮੋਢਾ ਦੁਖਦਾ ਕਰਕੇ ਮੈਨੂੰ ਆਪ ਨੂੰ ਵੀ ਨਹੀਂ ਸੀ, ਨਹੀਂ ਤਾਂ ਚਲੋ ਇਹ ਹੁੰਦਾ ਨਾ ਵੀ ਚਲ ਆਹ ਬਣਾ ਦਿੰਦੇ ਹਾਂ, ਆਹ ਬਣਾ ਦਿੰਦੇ। ਮੈਂ ਉਹਨੂੰ ਹਾਂ ਮੈਂ ਕਿਹਾ ਮੈਂ ਤਾਂ ਆਪ ਦੁਖੀ ਹੋਈ ਪਈ ਹਾਂ, ਮੈਂ ਕਿਹਾ ਕੱਲ੍ਹ ਨਾੜ ਚੜ੍ਹੀ ਪਈ ਸੀ ਵੀ ਅੱਜ ਮੇਰਾ ਮੋਢਾ ਦੁਖਦਾ ਏ ਵੀ ਤਾਂ ਕਰਕੇ। ਹਾਂਜੀ, ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚਲੋ ਰੋਟੀ ਖਾ ਕੇ ਵੀ ਜਿਹੜੀ ਕੱਲ੍ਹ ਮਤਲਬ ਨਾੜ ਵਾਲੀ ਦਵਾਈ ਸੀ ਉਹ ਪਈਆਂ ਸੀ ਇੱਕ ਦੋ ਕੁ ਖੁਰਾਕਾਂ, ਵੀ ਉਹ ਇੱਦਾਂ ਕਰੂੰਗੀ ਰੋਟੀ ਖਾ ਕੇ ਫਿਰ ਬਾਅਦ ਵਿੱਚ ਉਹ ਲੈ ਲੂੰਗੀ। ਇੱਥੇ ਜੀ ਆਪਾਂ ਹੀ ਕਰ ਲਈ ਸੀ ਦੂਸਰੇ ਦਿਨ ਦੀ ਸਟਾਰਟਿੰਗ। ਇੱਥੇ ਮੋਰਨਿੰਗ ਦਾ ਟਾਈਮ ਸੀਗਾ। ਜਦੋਂ ਸਵੇਰੇ ਉੱਠੇ, ਉੱਠਦੀ ਸਾਰ ਆਪਦਾ ਨਹਾਉਣ ਦਾ ਧੋਣ ਦਾ ਕਰਕੇ ਫਿਰ ਆਪਾਂ ਕੀਤਾ ਨਿਤਨੇਮ। ਮੈਂ ਕਿਹਾ ਵੀ ਚਲੋ ਤੁਹਾਨੂੰ ਦੱਸਦੇ ਹੁੰਦੇ ਹਾਂ, ਪਰ ਤੁਹਾਨੂੰ ਕਦੇ ਦੇ ਮਤਲਬ ਸਟਾਰਟਿੰਗ ਨਹੀਂ ਕੀਤੀ ਇਸ ਚੀਜ਼ ਤੋਂ। ਆਪਾਂ ਕੀਤੀ ਜੋਤ ਲਾਈ ਜੋਤ, ਜਿਵੇਂ ਮਤਲਬ ਸਵੇਰੇ ਵੀ ਨਿਤਨੇਮ ਕਰਨ ਲੱਗੇ ਜੋਤ ਲਾਉਂਦੇ ਹੁੰਦੇ ਹਾਂ ਅਤੇ ਸ਼ਾਮ ਨੂੰ ਵੀ ਲਾਉਂਦੇ ਹਾਂ, ਜਿਹੜੀਆਂ ਆਪਾਂ ਮਤਲਬ ਸਵੇਰੇ ਸ਼ਾਮ ਦੋਨੇ ਟਾਈਮ ਲਾਉਂਦੇ ਹਾਂ ਜੀ। ਜੋਤ ਲਾ ਕੇ ਨਿਤਨੇਮ ਕਰਕੇ ਫਿਰ ਆਪਾਂ ਗਏ ਸੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਫਿਰ ਆ ਕੇ ਆਪਦੇ ਕਰਦੇ ਹੁੰਦੇ ਹਾਂ ਕੰਮ ਕਾਰ ਸਟਾਰਟ। ਹਾਂਜੀ, ਇਹ ਐਤਵਾਰ ਦੀ ਵੀਡੀਓ ਆ ਜੀ, ਕਿਉਂਕਿ ਕੱਲ੍ਹ ਮੇਰੇ ਤੋਂ ਸ਼ਨੀਵਾਰ ਪਾ ਨਹੀਂ ਸੀ ਹੋਈ। ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚਲੋ 2 ਦਿਨ ਦੀ ਇਕੱਠੀ ਉਹ ਵੀ ਪਾ ਦੂੰਗੀ।
ਤਾਂ ਕਰਕੇ ਮੈਂ ਕਿਹਾ ਵੀ ਚਲੋ ਮਿਸ ਨਹੀਂ ਹੋਈ। ਕੱਲ੍ਹ ਮੈਨੂੰ ਬਸ ਥੋੜ੍ਹਾ ਜਿਹਾ ਉਹ ਕੰਮ ਜਿਹਾ ਸੀਗਾ, ਬਿਜੀ ਸੀ ਕਿਸੇ ਸਭ ਉਹਦੇ 'ਤੇ, ਤਾਂ ਕਰਕੇ ਮੇਰੇ ਤੋਂ ਪਾ ਨਹੀਂ ਹੋਈ। ਨਿਤਨੇਮ ਤੋਂ ਬਾਅਦ ਫਿਰ ਆਪਾਂ ਰਜਾਈਆਂ ਵਗੈਰਾ ਚੱਕਤੀਆਂ ਸੀ। ਇਹ ਰੱਖਿਆ ਹੁੰਦਾ ਕੰਬਲ ਵੀ ਚਲੋ ਦਿਨ 'ਚ ਕਿਸੇ ਨੇ, ਅਸੀਂ ਜਿਵੇਂ ਮੰਮੀ ਨੇ ਮੈਂ ਬੈਠਣਾ ਪੈਣਾ ਜਾਂ ਕੁਛ, ਵੀ ਚਲੋ ਇਹ ਉਹ ਕਰ ਲੈਂਦੇ ਹਾਂ। ਹੁਣ ਜਿਵੇਂ ਮਤਲਬ ਧੁੱਪ ਨਿਕਲਣ ਲੱਗ ਗਈ, ਹੁਣ ਤਾਂ ਚਲੋ ਆਏਂ ਆ ਵੀ ਇਹਦੀ ਲੋੜ ਹੀ ਨਹੀਂ ਪੈਣੀ ਹੈਗੀ, ਚੱਕਿਆ ਜਾਣਾ ਇਹ। ਫਿਰ ਅਸੀਂ ਚਾਹ ਪੀਂਦੇ ਸੀ ਮੈਂ ਅਤੇ ਮੰਮੀ। ਅਸੀਂ ਕਿਹਾ ਵੀ ਚਲੋ ਚਾਹ ਪਾਣੀ ਪੀ ਕੇ ਵੀ ਫੇਰ ਕਰਦੇ ਹਾਂ ਆਪਾਂ ਕੰਮ ਕਾਰ ਦੀ ਸਟਾਰਟਿੰਗ। ਮੈਨੂੰ ਜਾਣੀ ਇਹੀ ਹੁੰਦਾ ਏ ਵੀ ਜਿਵੇਂ ਹੁਣ ਸਵੇਰੇ ਚਲੋ ਨਿਤਨੇਮ ਹੋ ਗਿਆ ਹੈ ਨਾ, ਵੀ ਫਿਰ ਦਿਨ 'ਚ ਸਾਰੇ ਕੰਮ ਹੋ ਹੀ ਜਾਂਦੇ ਹੁੰਦੇ ਨੇ ਹੈ ਨਾ। ਨਹੀਂ ਮਨ 'ਚ ਮੇਰੇ ਤਾਂ ਐਂ ਰਹਿੰਦਾ ਹੁੰਦਾ ਵੀ ਹਾਏ ਮੇਰਾ ਨਿਤਨੇਮ ਰਹਿੰਦਾ, ਮੇਰਾ ਨਿਤਨੇਮ ਰਹਿੰਦਾ ਏ। ਅਤੇ ਤਾਂ ਕਰਕੇ ਬਸ ਇੱਥੇ ਚਾਹ ਪਾਣੀ ਪੀ ਕੇ ਮੰਮੀ ਫਤਿਹ ਨੂੰ ਕਰਦੇ ਸੀ, ਮੰਮੀ ਕਹਿੰਦੇ ਵੀ ਫਤਿਹ ਆਪਣਾ ਦੁੱਧ ਲੈ ਲਾ। ਉਹ ਬਣਿਆ ਹੋਇਆ ਸੀ ਸਾਡਾ ਵੀਡੀਓ ਬਣਾਉਣ ਲੱਗਿਆ ਸੀ, ਕਰਦਾ ਸੀ, ਕਹਿੰਦਾ ਮੈਂ ਵੀਡੀਓ ਬਣਾਉਂਦਾ। ਕੁਛ ਤੁਹਾਨੂੰ ਪਤਾ ਹੀ ਆ ਵੀ ਐਤਵਾਰ ਨੂੰ ਵੈਸੇ ਵੀ ਥੋੜ੍ਹਾ ਜਿਹਾ ਬਿਜ਼ੀ ਡੇ ਜਿਹਾ ਹੀ ਰਹਿੰਦਾ ਏ, ਵੀ ਕੰਮ ਕਾਰ ਐਵੇਂ ਹੋ ਜਾਂਦੇ ਨੇ। ਉਸ ਤੋਂ ਬਾਅਦ ਫਿਰ ਅਸੀਂ ਚਾਹ ਪਾਣੀ ਪੀ ਕੇ ਬਸ ਜਦੇ ਹੀ ਰੱਖ ਲਈ ਸੀ ਪੰਜੀਰੀ ਬਣਾਉਣ ਨੂੰ। ਪੰਜੀਰੀ ਦਾ ਇੱਦਾਂ ਸੀ, ਅਸੀਂ ਕਿਹਾ ਵੀ ਚਲੋ ਇਹ ਆ ਵੀ ਮਤਲਬ ਜਲਦੀ ਬਣਾ, ਮਤਲਬ ਸਾਝਰੇ ਬਣਾ ਲਾਂਗੇ ਨਾ, ਫਿਰ ਚੀਜ਼ ਠੰਡੀ ਹੋਣ ਨੂੰ ਵੀ ਟਾਈਮ ਲੱਗਦੀ ਹੁੰਦੀ ਵੀ, ਕਿਉਂਕਿ ਫਿਰ ਭਾਂਡੇ ਦੇ ਵਿੱਚ ਪਾ ਹੋਣੀ ਸੀ ਠੰਡੀ ਹੋਈ ਹੋਈ। ਇੱਥੇ ਅਸੀਂ ਘਿਓ ਪਾ ਲਿਆ ਸੀ, ਘਿਓ ਪਾ ਕੇ ਉਹਦੇ ਵਿੱਚ ਆਟਾ ਪਾਇਆ ਸੀ, ਮਤਲਬ ਥੋੜ੍ਹਾ ਜਿਹਾ, ਜਿਵੇਂ ਤੁਹਾਨੂੰ ਦੀਂਹਦਾ ਹੋਊ ਵੀ ਇਹ ਜ਼ਿਆਦਾ ਲਿਕੁਇਡ ਜਿਹਾ ਲੱਗਦਾ ਹੈ ਨਾ, ਵੀ ਇੰਨਾ ਪਤਲੀ ਤਾਂ ਪੰਜੀਰੀ ਹੁੰਦੀ ਨਹੀਂ ਹੈਗੀ। ਉਹ ਇਹ ਸੀ ਵੀ ਜਿਹੜਾ ਮੈਂ ਪੰਜੀਰੀ ਦਾ ਸਮਾਨ ਸੀ, ਮਤਲਬ ਜੋ ਵੀ ਤੁਸੀਂ ਡਰਾਈ ਫਰੂਟਸ ਪਾਉਣੇ ਨੇ ਹੈ ਨਾ, ਉਹ ਮੈਂ ਉਹ ਕਰ ਲਏ ਸੀਗੇ, ਮਤਲਬ ਜਿੰਨੇ ਕੁ ਮੇਰੇ ਕੋਲ ਹੈਗੇ ਸੀ ਉਹ ਮੈਂ ਮਿਕਸੀ ਦੇ ਵਿੱਚ ਪੀਸ ਕੇ ਰੱਖ ਲਏ ਸੀ। ਅਤੇ ਕੁਛ ਪਾਉਣੇ ਸੀ ਭੁੱਜੇ ਹੋਏ ਛੋਲੇ, ਉਹਨਾਂ ਨੂੰ ਵੀ ਮੈਂ ਭੁੱਜੇ ਹੋਏ ਛੋਲਿਆਂ ਨੂੰ ਵੀ ਪੀਸ ਲਿਆ ਸੀ। ਉਹਦੇ ਕਰਕੇ ਹੀ ਆਟਾ ਘੱਟ ਰੱਖਿਆ ਸੀ, ਕਿਉਂਕਿ ਉਹ ਆਲਰੇਡੀ ਪਹਿਲਾਂ ਹੀ ਮਤਲਬ ਭੁੰਨੇ ਹੋਏ ਹੁੰਦੇ ਨੇ ਹੈ ਨਾ, ਉਹਨਾਂ ਕਰਕੇ ਵੀ ਉਹਨਾਂ ਨੂੰ ਜ਼ਿਆਦਾ ਭੁੰਨਣ ਦੀ ਆਟੇ ਨੂੰ ਉਹਨੂੰ ਮਤਲਬ ਲੋੜ ਨਹੀਂ ਪੈਂਦੀ ਹੈਗੀ। ਤਾਂ ਕਰਕੇ ਫਿਰ ਇਹ ਸੀ ਵੀ ਆਟਾ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ, ਭੁੰਨ ਕੇ ਵੀ ਫਿਰ ਉਹਦੇ ਵਿੱਚ ਜਿਹੜੇ ਮਤਲਬ ਛੋਲਿਆਂ ਨੂੰ ਪੀਸ ਕੇ ਬਣਾਇਆ ਵੀ ਉਹਨੂੰ ਪਾ ਲਾਂਗੇ, ਮਤਲਬ ਬੇਸਣ ਕਹਿ ਲਓ ਚਾਹੇ ਆਟਾ ਕਹਿ ਲਓ ਹੈ ਨਾ, ਵੀ ਉਹ ਪਾ ਕੇ ਉਸ ਹਿਸਾਬ ਨਾਲ ਉਹ ਰੱਖਿਆ ਸੀ। ਇਹ ਆਪਾਂ ਬਣਾਈ ਸੀ ਚੁੱਲ੍ਹੇ 'ਤੇ। ਇੱਕ ਤਾਂ ਇਹ ਸੀ ਵੀ ਹਵਾ ਚੱਲਦੀ ਹੈ, ਉਹਦੇ ਨਾਲ ਨਾ ਥੋੜ੍ਹਾ ਜਿਹਾ ਘੁੰਮੀ ਜਾਂਦਾ ਮਤਲਬ ਧੂੰਆਂ, ਤਾਂ ਕਰਕੇ।
ਉਸ ਤੋਂ ਬਾਅਦ ਆਪਾਂ ਸਾਰੇ ਮਤਲਬ ਜੋ ਡਰਾਈ ਫਰੂਟਸ ਉਹ ਪਾਤੇ ਸੀ, ਛੋਲਿਆਂ ਦਾ ਆਟਾ ਪਾ ਕੇ ਸਾਰਾ ਕੁਛ ਮਿਕਸ ਕਰਕੇ ਬੂਰਾ ਪਾ ਕੇ ਇਹ ਫਿਰ ਰੱਖਤੀ ਸੀ ਜਣੀ। ਫਿਰ ਮੈਂ ਵੀਡੀਓ ਤਾਂ ਨਹੀਂ ਸੀ ਬਣੀ ਬੁਣੀ। ਫਿਰ ਮੈਂ ਜਦੋਂ ਉਹਦੇ ਵਿੱਚ ਪਾਉਣੀ ਸੀ, ਫਿਰ ਇੱਦਾਂ ਮਤਲਬ ਫਿਰ ਮੈਂ ਕਿਹਾ ਚਲੋ ਮੈਂ ਵੀਡੀਓ ਬਣਾਉਂਦੀ ਹਾਂ ਵੀ ਦਿਖਾਉਂਦੀ ਹਾਂ ਉਹਨਾਂ ਨੂੰ ਵੀ ਇੱਦਾਂ ਦੀ ਬਣੀ ਸੀ। ਅਤੇ ਪੰਜੀਰੀ ਦਾ ਗਿਆ ਸੀ ਕੰਮ ਆਪਣਾ ਹੋ। ਫਿਰ ਉਸ ਤੋਂ ਬਾਅਦ ਆਪਾਂ ਬਣਾਇਆ ਸਾਗ। ਮੈਂ ਕਿਹਾ ਵੀ ਚਲੋ ਕੀ ਹਰ ਵਾਰੀ ਤੁਹਾਨੂੰ ਤੋੜਦੇ ਦੋ ਉਹ ਕਰਦੇ ਹੈ ਨਾ। ਇੱਥੇ ਮੈਂ ਸਾਗ ਬਣਾ ਲਿਆ ਸੀ, 4 ਕੁ ਵਜੇ ਦਾ ਟਾਈਮ ਸੀ, ਸਾਗ ਬਣਾ ਕੇ ਆਲਣ ਪਾ ਰਹੀ ਸੀ ਅਤੇ ਫਤਿਹ ਮੇਰੇ ਕੋਲ ਬੈਠਾ ਚਾਹ ਪੀ ਰਿਹਾ ਸੀ, ਨਾਲ ਨਮਕੀਨ ਖਾ ਰਿਹਾ ਸੀ ਬੈਠਾ। ਮੈਂ ਨਾ ਆਲਣ ਪਾਉਣ ਤੋਂ ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ ਹੀ ਥੋੜ੍ਹਾ ਜਿਹਾ ਬਲੈਂਡਰ ਫੇਰ ਲੈਂਦੀ ਹੁੰਦੀ ਹਾਂ, ਵੀ ਬਾਅਦ ਵਿੱਚ ਤਾਂ ਫਿਰ ਘੋਟਣੇ ਨਾਲ ਹੀ ਮਤਲਬ ਪਾਉਂਦੇ ਹੁੰਦੇ ਹਾਂ ਆਲਣ। ਫਿਰ ਮੈਂ ਇੱਥੇ ਮੰਮੀ ਨੂੰ ਕਹਿੰਦੀ ਸੀ, ਮੈਂ ਕਿਹਾ ਮੰਮੀ ਮਾੜਾ ਜਿਹਾ ਦੇਖਿਓ ਵੀ ਤੁਹਾਨੂੰ ਆਲਣ ਸਹੀ ਲੱਗਦਾ ਹੈ, ਤਾਂ ਕਰਕੇ ਬੈਠੀ ਉਹਨਾਂ ਨੂੰ ਉਡੀਕਦੀ ਸੀ। ਫਤਿਹ ਅੱਜ ਆਪਣੇ ਨਾਲ ਦੇ ਫਰੈਂਡ ਸਰਕਲ ਨਾਲ ਲੱਗਿਆ ਹੋਇਆ ਸੀ ਪਤੰਗ ਚੜਾਉਣ ਸਵੇਰ ਦਾ, ਕਿਉਂਕਿ ਅੱਜ ਹਵਾ ਚੱਲਦੀ ਸੀ ਬਹੁਤ, ਇਹਨੂੰ ਵੀ ਲਾਹਾ ਲੱਗਿਆ ਹੋਇਆ ਸੀਗਾ ਵੀ ਪਤੰਗ ਚੜਾਉਂਦੇ ਆ ਬੱਚਿਆਂ ਨਾਲ। ਇੱਥੇ ਫਿਰ ਤਾਂਹੀਓ ਦਾਦਾ ਪੋਤਾ ਬੈਠ ਕੇ ਸੇਕਣ ਲੱਗੇ ਸੀ। ਅੱਜ ਆਪਾਂ ਬਾਲੀ ਹੋਈ ਸੀ ਬਾਹਰਲੇ ਚੁੱਲ੍ਹੇ 'ਚ ਅੱਗ। ਐਂ ਸੀਗਾ ਵੀ ਇਹ ਚੁੱਲ੍ਹਾ ਥੋੜ੍ਹਾ ਜਿਹਾ ਨਾ ਵੱਡਾ ਏ ਮਤਲਬ ਅੰਦਰਲੇ ਨਾਲੋਂ, ਇਹ ਸੀ ਵੀ ਛੇਤੀ ਛੇਤੀ ਉਹ ਹੋ ਜੂ। ਫਿਰ ਮੰਮੀ ਉਹ ਦੇਖਣ ਆਏ ਸੀਗੇ, ਉਹ ਜਦੇ ਹੀ ਰੋਟੀ ਬਣਾ ਕੇ ਦੁੱਧ ਵਗੈਰਾ ਗਰਮ ਕਰਕੇ ਆਪਾਂ ਹੋ ਗਏ ਸੀ ਵਿਹਲੇ। ਇੱਥੇ ਹੀ ਕਰਦੇ ਹਾਂ ਜੀ ਵੀਡੀਓ the and. ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਜੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਨ੍ਹਾਂ ਨੇ ਪਹਿਲਾਂ ਹੀ ਕੀਤਾ ਆ ਤਾਂ ਉਹ ਆਪਦੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਓਕੇ ਜੀ, ਬਾਏ ਬਾਏ।